ਅਹ ਬਾਈ ਜੀ, ਕਿਵੇਂ ਦੇਖਦੇ ਹੋ ਜਿਹੜੀ ਅਹ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਉਸ ਦੇ ਨਾਲ ਤੁਹਾਡੇ ਏਰੀਏ ਦੇ ਵਿੱਚ ਕੀ ਸੋਚ ਰਹੇ?
ਸਾਡੇ ਏਰੀਏ ਜਿਹੜੀ ਮੁ- ਮੁਹਿੰਮ ਚੱਲੀ ਹੋਈ ਆ, ਉਹਦਾ ਨਸ਼ਾ ਲਗਭਗ ਜਮਾਂ ਖਤਮ ਹੋ ਚੁੱਕਿਆ ਅਤੇ ਇਹ ਮੁਹਿੰਮ ਲਗਾਤਾਰ ਚੱਲਦੀ ਰਹਿਣੀ ਚਾਹੀਦੀ ਹੈ। ਜਿਹੜੇ ਕੰਮ ਕਰ ਰਹੇ ਆ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਪਹਿਲਾਂ ਕੀ ਹਾਲਾਤ ਸੀਗੇ?
ਪਹਿਲਾਂ ਬਹੁਤ ਬੁਰੇ ਹਾਲਾਤ ਸੀ ਜੀ।
ਕਿਸ ਤਰ੍ਹਾਂ ਦਾ ਸੀਗੇ?
ਬਸ ਇੱਥੋਂ ਲੰਘ ਹੀ ਨਹੀਂ ਟੱਪਦੇ, ਲੰਘ ਲੰਘ ਨਹੀਂ ਸਕਦੇ ਸੀ ਇੱਥੋਂ, ਇੰਨੀ ਭੀੜ ਹੁੰਦੀ ਸੀ। ਦੂਜੀ ਥਾਂ ਤੋਂ ਲੋਕੀ ਆ ਕੇ ਨਸ਼ਾ ਵੇਚਦੇ ਹੁੰਦੇ ਸੀ ਇੱਥੇ।
ਹੁਣ ਕਿੱਦਾਂ ਦਾ ਮਾਹੌਲ ਲੱਗਦਾ ਸੀ?
ਹੁਣ ਤਾਂ ਵੇਖੋ ਤੁਸੀਂ ਆਸੇ ਪਾਸੇ, ਬੰਦਾ ਛੱਡੋ, ਚਿੜੀ ਨਹੀਂ ਵਿਖਦੀ ਪਈ ਗੀ।
ਅੱਗੇ ਜਿਵੇਂ ਹੁਣ ਤੁਸੀਂ ਕੈਮਰਿਆਂ ਸਾਹਮਣੇ ਬੋਲਣ ਲੱਗ ਗਏ ਆ, ਅੱਗੇ ਕਿਤੇ ਨਾ ਕਿਤੇ ਡਰ ਲੱਗਦਾ ਸੀ, ਧਮਕੀਆਂ ਆਉਂਦੀਆਂ ਸੀ, ਤਾਂ ਨਹੀਂ ਸਾਹਮਣੇ ਆਉਂਦੇ?
ਹਾਂਜੀ, ਹੁੰਦਾ ਹੀ ਸੀਗਾ ਵੀ ਆਪਾਂ ਕੰਮ ਕਾਰ ਵਾਲੇ ਬੰਦੇ ਆ, ਵੀ ਜੇ ਸ਼ਿਕਾਇਤ ਕਰ ਵੀ ਦਿੱਤੀ ਤੇ ਇਹਨਾਂ ਨੂੰ ਖਬਰ ਮਿਲ ਜਾਣੀ ਹੈ, ਕਿਉਂਕਿ ਇਹਨਾਂ ਦੇ ਹੁੰਦੇ ਆ ਅਤੇ ਐਵੇਂ ਅੰਦਰ ਬਾਹਰ ਵੀ ਜਾਣਾ, ਕੰਮ ਕਾਰ ਵੀ ਕਰਨੇ ਆ।
ਹੂੰ ਹੂੰ ਹੂੰ
ਹਾਂਜੀ, ਹੁਣ ਪੁਲਿਸ ਸਹਿਯੋਗ ਕਰੀ ਰਹੀ ਹੈ, ਅਸੀਂ ਪੁਲਿਸ ਦਾ ਸਹਿਯੋਗ ਕਰ ਰਹੇ ਹਾਂ ਪੂਰਾ ਅਤੇ ਬਹੁਤ ਵਧੀਆ ਕੰਮ ਹੋ ਰਿਹਾ ਅਤੇ ਰੈਗੂਲਰ ਚੱਲਣਾ ਚਾਹੀਦਾ ਕੰਮ।
ਹੂੰ।
ਕੀ ਲੱਗਦਾ ਤੁਹਾਨੂੰ ਪੁਲਿਸ ਨੇ ਕਿਵੇਂ ਸੁਧਾਰ ਕੀਤਾ?
ਇਹ ਉਹਨਾਂ ਜਿਵੇਂ ਸਖਤੀ ਕੀਤੀ, ਨਸ਼ੇ ਵਾਲੇ ਬੰਦੇ ਫੜ ਰਹੇ ਆ, ਨਸ਼ਾ ਕਰਨ ਵਾਲੇ, ਨਸ਼ਾ ਖਾਣ ਵਾਲੇ ਭਰਤੀ ਕਰਾ ਰਹੇ ਆ। ਇਹ ਮਤਲਬ ਲਗ- ਚੱਲਣਾ ਚਾਹੀਦਾ, ਰੈਗੂਲਰ ਕੰਮ ਚੱਲਣਾ ਚਾਹੀਦਾ। ਇਹ ਨਾ ਹੋਵੇ ਮਤਲਬ ਕਿ ਇਹ ਮਹੀਨਾ ਦੋ ਮਹੀਨਾ ਕੰਮ ਚੱਲੇ ਅਤੇ ਬਾਅਦ 'ਚ ਫਿਰ ਉਹੀ ਹੋ ਜਾਏ। ਇਹ ਲਗਾਤਾਰ ਚੱਲਦੇ ਰਹਿਣਾ ਚਾਹੀਦਾ ਕੰਮ।
ਵੈਸੇ ਲੱਗਦਾ ਕੁਛ ਹੈ?
ਬਹੁਤ ਕੁਛ ਹੈ ਜੀ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਨਹੀਂ, ਹੁਣ ਜਿਹੜੇ ਹੈਗੇ ਕੋਈ ਵੇਚਣ ਵਾਲੇ, ਕੋਈ ਕਰਨ ਵਾਲੇ ਹੈਗੇ ਤੁਹਾਡੇ ਮਹੱਲੇ ਵਿੱਚ?
ਨਹੀਂ, ਹੁਣ ਕੋਈ ਨਹੀਂ ਜੀ, ਸਾਰੇ ਲਗਭਗ ਅੰਦਰ ਬੰਦ ਕਰਤੇ ਪੁਲਿਸ ਨੇ, ਬਾਹਰ ਕੋਈ ਨਹੀਂ ਗਿਆ ਇਸ ਵੇਲੇ। ਠੀਕ ਹੈ, ਧੰਨਵਾਦ।
ਜਿਹੜਾ ਪੰਜਾਬ ਸਰਕਾਰ ਵੱਲੋਂ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਵਿੱਚ ਮਾਨਯੋਗ ਅ, ਸਾਡੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਅਸੀਂ ਜਿਹੜੇ ਇਸ ਮੁਹਿੰਮ ਦੇ ਤਹਿਤ ਅ, ਵੱਖ-ਵੱਖ ਏਰੀਏ ਵਿੱਚ ਜਾ ਕੇ ਸਰਚ ਆਪਰੇਸ਼ਨ ਕਰ ਰਹੇ ਹਾਂ। ਜਿਵੇਂ ਅੱਜ ਅਸੀਂ ਅ, ਅੰਬੇਦਕਰ ਨਗਰ, ਸੰਜੇ ਨਗਰ ਵਿੱਚ ਵੀ ਅ, ਸਰਚ ਆਪਰੇਸ਼ਨ ਅ, ਆਰੰਭ ਕੀਤਾ ਹੋਇਆ ਹੈ ਤੇ ਹੁਣ ਅਸੀਂ ਅੰਬੇਦਕਰ ਅ, ਨਗਰ ਦੇ ਕੋਈ ਚਾਰ ਪੰਜ ਘਰਾਂ ਦਾ ਸਰਚ ਕੀਤਾ ਗਿਆ, ਜਿਸ ਤੇ ਦੇਖਿਆ ਵੀ ਇਹ ਜਿਹੜੇ ਅ, ਨਸ਼ਾ ਵੇਚਣ ਵਾਲੇ ਨੇ ਇਸ ਟਾਈਮ ਕੋਈ ਤਾਂ ਅਸੀਂ ਅ, ਇਸ ਤੋਂ ਪਹਿਲਾਂ ਹੀ ਉਹਨਾਂ ਨੂੰ ਰਾਉਂਡ ਅਪ ਕਰਕੇ ਅੰਦਰ ਡਾ- ਅੰਦਰ ਭੇਜ ਦਿੱਤਾ ਜੇਲ੍ਹਾਂ ਦੇ ਅੰਦਰ, ਤੇ ਕੁਝ ਜਿਹੜੇ ਹੈਗੇ ਨੇ ਜਿਹੜੇ ਹੁਣ ਘਰਾਂ ਤੇ ਅਸੀਂ ਜਾਂਦੇ ਹਾਂ ਤੇ ਉਹ ਭਗ- ਭਗੌੜੇ ਨੇ, ਘਰਾਂ 'ਚ ਲੋਕ ਲੱਗੇ ਨੇ ਜਾਂ ਘਰਾਂ ਦੇ ਵਿੱਚ ਰਹਿਣਾ ਨਹੀਂ ਪਾਏ ਜਾ ਰਹੇ। ਤੇ ਇਸੇ ਤਰ੍ਹਾਂ ਹੀ ਸਾਡਾ ਜਿਹੜਾ ਅ, ਅ, ਇਹਨਾਂ ਤੇ ਪ੍ਰੈਸ਼ਰ ਹੈ ਜਾਂ ਜਿਹੜਾ ਦਬਾਅ ਹੈ, ਇਹ ਸਾਡਾ ਇਸੇ ਤਰ੍ਹਾਂ ਕੰਟੀਨਿਊ ਬਣਿਆ ਰਹੇਗਾ ਤਾਂ ਜੋ ਕਿ ਇਹਨਾਂ ਨੂੰ ਅ, ਦੁਬਾਰਾ ਨਸ਼ਿਆਂ ਵਾਲੇ ਪਾਸੇ ਧਿਆਨ ਨਾ ਜਾਏ।
ਸਰ, ਬਰਾਮਦ?
ਪਬਲਿਕ ਦਾ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ?
ਹਾਂ, ਹੁਣ ਅਸੀਂ ਜਦੋਂ ਕਿਸੇ ਵੀ ਇਲਾਕੇ ਜਾਂ ਕਿ ਮੁਹੱਲੇ 'ਚ ਜਾਂਦੇ ਹਾਂ ਤਾਂ ਉਸੇ ਪਬਲਿਕ ਸਾਨੂੰ ਬਹੁਤ ਹੀ ਪੋਜ਼ੀਟਿਵ ਰਿਸਪੌਂਸ ਆਉਂਦਾ ਪਿਆ। ਇਸ ਚੀਜ਼ ਦੀ ਸਾਨੂੰ ਵੀ ਬਹੁਤ ਖੁਸ਼ੀ ਮਿਲਦੀ ਜਦੋਂ ਪਬਲਿਕ ਕਹਿੰਦੀ ਵੀ ਪੁਲਿਸ ਨੇ ਜਿਹੜਾ ਪਿਛਲੇ ਟਾਈਮ ਦੇ ਵਿੱਚ ਸਾਡੇ ਏਰੀਏ ਦੇ ਵਿੱਚ ਜਿਹੜਾ ਨਸ਼ਾ ਬੰਦ ਹੋ ਗਿਆ, ਤੇ ਕੁਝ ਜਿਹੜੇ ਕੋਈ ਮਾੜੇ ਅਨਸਰ ਹੈਗੇ ਨੇ ਜਿਹੜੇ ਅਜੇ ਵੀ ਲੱਗੇ ਹੋਏ ਨੇ, ਤੇ ਉਹਨਾਂ ਨੂੰ ਛੇਤੀ ਰਾਊਂਡ ਅਪ ਕਰਕੇ ਜੇਲ੍ਹਾਂ 'ਚ ਭੇਜਾਂਗੇ।
ਡੀਐਸਪੀ ਸਾਹਿਬ, ਜਿਹੜੇ ਇਲਾਕੇ ਦੇ ਵਿੱਚ ਤੁਸੀਂ ਖੜੇ ਆ, ਇੱਥੇ ਪਬਲਿਕ ਨੇ, ਇਸੇ ਇਲਾਕੇ ਦੇ ਨੇ ਇਹ ਗੱਲ ਕਹੀ ਹੈ, ਉਹਦੇ ਵੀ ਸੱਤਰ ਪਰਸੈਂਟ ਹੈ ਜਿਹੜਾ ਸਾਨੂੰ ਇਹ ਲੱਗਦਾ ਵੀ ਸਾਡਾ ਏਰੀਆ ਕੈਨੇਡਾ ਬਣ ਗਿਆ, ਤੀਹ ਪਰਸੈਂਟ ਰਹਿ ਗਿਆ। ਤੁਸੀਂ ਮੰਨਦੇ ਹੋ ਇਹ ਗੱਲ ਨੂੰ?
ਹਾਂ, ਬਿਲਕੁਲ, ਸਾਨੂੰ ਇਸ ਚੀਜ਼ ਦੀ ਬੜੀ ਮਹਿਸੂਸ ਹੁੰਦਾ ਜਦੋਂ ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਕਿਸੇ ਤੁਹਾਡੇ ਕੰਮ ਦੀ, ਕੀਤੇ ਕੰਮ ਦੀ ਕੋਈ ਪਬਲਿਕ ਸ਼ਲਾਘਾ ਕਰਦੀ ਹੈ। ਤੇ ਜਿਹੜਾ ਪਬਲਿਕ ਦਾ ਜਿਹੜਾ ਹੈਗਾ ਇਹ ਤੀਹ ਪਰਸੈਂਟ ਜਿਹੜੇ ਕਹਿੰਦੇ ਨੇ ਵੀ ਜੇ ਰਹਿ ਗਿਆ ਤੇ ਅਸੀਂ ਉਹਨੂੰ ਵੀ ਬਿਲਕੁਲ ਸਾਫ਼ ਕਰ ਦਾਂਗੇ, ਕਿਉਂਕਿ ਹੁਣ ਸਾਡਾ ਜਿਹੜਾ ਇਹਦੇ ਤੇ ਕੰਟੀਨਿਊ ਦਬਾਅ ਬਣਿਆ ਰਿਹਾ ਪੰਜਾਬ ਸਰਕਾਰ ਵੱਲੋਂ ਵੀ ਇਸ ਚੀਜ਼ ਦੀ ਮੁਹਿੰਮ ਵਿੱਢੀ ਹੋਈ ਹੈ, ਤੇ ਜਿਹੜੀ ਕਾਫੀ ਇਸ ਟਾਈਮ ਜਿਹੜੇ ਵੱਡੇ ਸਮਗਲਰ ਨੇ ਉਹ ਬ੍ਰੇਕ ਹੋ ਚੁੱਕੇ ਨੇ, ਤੇ ਜਿਹੜੇ ਛੋਟੇ ਲੈਵਲ ਦੇ ਨੇ ਉਹ ਅਸੀਂ ਬ੍ਰੇਕ ਕਰੀ ਜਾ ਰਹੇ ਹਾਂ ਥੱਲੇ ਡਿਸਟ੍ਰਿਕਟ ਲੈਵਲ ਤੇ, ਜਾਂ ਸਾਡੇ ਫਰੀਦਕੋਟ ਪੁਲਿਸ ਵੱਲੋਂ ਜਿਹੜੇ ਛੋਟੇ ਲੈਵਲ ਤੇ ਰਾਊਂਡ ਅਪ ਕਰਕੇ ਅਸੀਂ ਜੇਲ੍ਹਾਂ 'ਚ ਭੇਜ ਰਹੇ ਹਾਂ। ਤੇ ਸਾਨੂੰ ਉਮੀਦ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪਬਲਿਕ ਇਹ ਨਸ਼ੇ ਤੋਂ ਰਾਹਤ ਮਹਿਸੂਸ ਕਰੇ।
ਸਰ, ਜਿਹੜੇ ਅ, ਹਜੇ ਵੀ ਇਸ ਕੰਮ ਤੋਂ ਬਾਜ਼ ਨਹੀਂ ਆ ਰਹੇ, ਉਹਨਾਂ ਨੂੰ ਕੋਈ ਮੈਸੇਜ ਜਾਂ ਚੇਤਾਵਨੀ ਕੋਈ?
ਹਾਂ, ਅਸੀਂ ਸਾਡੀਆਂ ਲਿਸਟਾਂ ਤਿਆਰ ਨੇ ਜਿਨ੍ਹਾਂ ਨੇ ਨਸ਼ੇ ਦੀ ਕਮਾਈ ਤੋਂ ਘਰ ਬਣਾਏ ਹੋਏ ਨੇ ਜਾਂ ਬੜੀ ਬੜੀ ਵਧੀਆ ਜੀਵਨ ਬਤੀਤ ਕਰਦੇ ਕਰ ਰਹੇ ਨੇ, ਤੇ ਜਿਹੜਾ ਨਾਲ ਦੇ ਜਿਹੜੇ ਪਰਿਵਾਰ ਨੇ ਜਾਂ ਹੋਰ ਕੋਈ ਬੱਚੇ ਵੇਖ ਕੇ ਉਹਨਾਂ ਨੂੰ ਵਿਗੜ ਰਹੇ ਨੇ ਵੀ ਬਿਨਾਂ ਕੰਮ ਕੀਤੇ ਤੋਂ ਇਹ ਆਪਦਾ ਵਧੀਆ ਜੀਵਨ ਬਤੀਤ, ਅਸੀਂ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਘਰਾਂ ਤੇ ਉਹ ਵੀ ਕਰਾਂਗੇ, ਵੀ ਜਿਹਨਾਂ ਨਸ਼ੇ ਨਾਲ ਕਮਾਈ ਬਣੀ ਹੋਈ ਕਮਾਈ ਦੇ ਅਸੀਂ ਉਹਨਾਂ ਤੇ ਐਕਸ਼ਨ ਲਵਾਂਗੇ।
ਸਰ, ਹੁਣ ਕਿਸੇ ਚੈਕਿੰਗ ਕੀਤੀ, ਇਹਦੇ ਚ ਬਰਾਮਦਗੀ ਹੋਈ ਹੈ?
ਨਹੀਂ, ਹੁਣ ਅੱਜ ਦੀ ਜਿਹੜੀ ਚੈਕਿੰਗ ਕੀਤੀ ਅਸੀਂ ਇਹਦੇ 'ਚ ਇੱਕ ਦੋ ਰਾਊਂਡ ਅਪ ਕੀਤੇ ਨੇ, ਤੇ ਉਹ ਅਸੀਂ ਚੈੱਕ ਕਰਾਂਗੇ ਵੀ ਸਾਡੇ ਲਿਸਟਡ ਨੇ ਜਾਂ ਕੀ ਉਹਨਾਂ ਦਾ ਸਟੇਟ ਪਿੱਛੇ ਰਿਹਾ ਹੈ।
ਇਹ ਸ਼ੱਕੀ ਘਰ ਹੀ ਸੀ ਪਹਿਲਾਂ?
ਇਹ ਹਾਂ, ਇਹ ਸਾਰੇ ਜਿੰਨਾ ਵੀ ਘਰਾਂ 'ਚ ਅਸੀਂ ਸਰਚ ਕਰਦੇ ਹਾਂ, ਇਹ ਸਾਡੇ ਕੋਈ ਸਾਨੂੰ ਕੰਪਲੇਂਟ ਆਉਂਦੀ ਹੈ ਜਾਂ ਮੁਹੱਲੇ ਵੱਲੋਂ, ਤੇ ਉਹ ਇਹ ਸ਼ੱਕੀ ਘਰਾਂ 'ਤੇ ਹੀ ਹਮੇਸ਼ਾ ਰੇਡ ਕੀਤੀ ਜਾਂਦੀ।